ਰਾਤ ਨੂੰ ਤਿੰਨ ਕੁ ਵਜੇ ਬੰਦੇ ਦੇ ਕਰੇਟ ਦੀ ਬਾਈਟ ਹੋਈ ਅੰਡਰ ਆਰਮ ਦੇ ਵਿੱਚ, ਠੀਕ, ਉਹਨੂੰ ਪਤਾ ਲੱਗ ਗਿਆ ਅਤੇ ਉਹਨੇ ਮਤਲਬ ਉਹ ਕੰਬਲ ਜਿਹੇ ਦੇ ਵਿੱਚ ਸੀਗਾ ਉਹਦੇ, ਉਹਨੇ ਕੰਬਲ ਜਿਹਾ ਲਪੇਟ ਕੇ ਥੱਲੇ ਸਿੱਟ ਦਿੱਤਾ ਅਤੇ ਉਹ 'ਚੋਂ ਦੇਖਿਆ ਉਹਨੇ ਕਰੇਟ ਨਿਕਲਿਆ, ਚਲੋ ਉਹਨਾਂ ਨੇ ਸੱਪ ਮਾਰ ਦਿੱਤਾ।
ਹੂੰ ਹੂੰ ਹੂੰ
Then ਉਹ ਫਿਰ ਉਹ ਚਲੇ ਗਏ ਸਪੇਰਿਆਂ ਦੇ ਕੋਲ ਦ ਮਣਕਾ ਵਗੈਰਾ ਲਗਵਾਉਣ, ਹੈ ਨਾ। ਅਤੇ ਉਹਨਾਂ ਨੇ ਉਹਨੂੰ ਤਿੰਨ ਵਜੇ ਤੋਂ ਲੈ ਕੇ ਛੇ ਵਜੇ ਤੱਕ ਉੱਥੇ ਰੱਖਿਆ ਆਪਣੇ ਕੋਲ, ਮਣਕਾ ਲਾਈ ਗਏ, ਕੁਛ ਕੀਤਾ ਹੋਣਾ ਹੋਰ, ਹੈ ਨਾ। ਅਤੇ ਫਿਰ ਜਦੋਂ ਉਹ ਛੇ ਕੁ ਛੇ ਕੁ ਵੱਜ ਗਏ ਤਾਂ ਕਹਿੰਦਾ ਮੈਨੂੰ ਘਰੇ ਵਾਪਸ ਭੇਜਤਾ ਕਿ ਤੂੰ ਠੀਕ ਆ, ਜਾਓ। ਸਾਢੇ ਕੁ ਛੇ ਕਹਿੰਦਾ ਮੈਂ ਮਤਲਬ ਜਦ ਘਰ ਆ ਚੁੱਕਾ ਸੀ, ਮੈਨੂੰ ਨਸ਼ਾ ਜਿਹਾ ਹੋਣ ਲੱਗ ਗਿਆ, ਕਿਉਂਕਿ ਕਰੇਟ ਦੀ ਜਿਹੜੀ ਬਾਈਟ ਹੈਗੀ ਆ ਉਹਦੇ 'ਚ ਸਿੰਪਟਮ ਕਈ ਵਾਰੀ ਡਿਲੇ ਹੋ ਜਾਂਦੇ ਨੇ, ਕਿਉਂਕਿ ਕਈ ਵਾਰੀ ਇਹ ਵੀ ਦੇਖਿਆ ਗਿਆ ਸੱਤ ਸੱਤ ਘੰਟੇ ਬਾਅਦ ਜਾਂ ਇਸ ਤੋਂ ਵੀ ਜ਼ਿਆਦਾ ਘੰਟੇ ਬਾਅਦ ਲੋਕਾਂ ਨੂੰ ਸਿੰਪਟਮ ਆਉਂਦੇ ਨੇ ਕਰੇਟ ਦੀ ਬਾਈਟ ਦੇ ਵਿੱਚ।
ਹੂੰ ਸਿੰਪਟਮਸ ਬਿਲਕੁਲ।
ਇਹ ਹੋ ਜਾਂਦਾ ਕਿਉਂਕਿ ਇਹ ਡਿਪੈਂਡ ਕਰਦਾ ਬਾਈਟ ਕਿੱਥੇ ਹੋਈ ਹੈ।
ਹੂੰ
ਜਿੱਦਾਂ ਉਹਦੇ ਅੰਡਰ ਆਰਮ 'ਚ ਹੋਈ ਹੈ ਤਾਂ ਇੱਥੇ ਸਾਡੇ ਚਰਬੀ ਵੀ ਹੁੰਦੀ ਹੈ ਨਾ, ਚਰਬੀ ਦੇ ਵਿੱਚੋਂ ਜਿਹੜਾ ਵੈਨਮ ਦਾ ਅੰਦਰ ਬਾਡੀ ਦੇ ਵਿੱਚ ਫੈਲਣਾ ਉਹ ਥੋੜ੍ਹਾ ਸਲੋਅ ਹੋ ਜਾਂਦਾ।
ਹੂੰ ਹੂੰ
ਜੇ ਉਹੀ ਨਾੜ ਦੇ ਵਿੱਚ ਲੱਗਿਆ ਹੁੰਦਾ ਉਹਦਾ ਦੰਦ ਤਾਂ ਜਲਦੀ ਹੋ ਜਾਣਾ ਸੀ।
ਹੂੰ ਹੂੰ
then ਫਿਰ ਉਹ ਜਦ ਇੱਦਾਂ ਬੇਹੋਸ਼ੀ ਜਿਹੀ ਉਹਨੂੰ ਹੋਣ ਲੱਗ ਗਈ ਤਾਂ ਉਹਨੇ ਦੁਬਾਰਾ ਕਿਸੇ ਨੂੰ, ਆਪਣੇ ਰਿਸ਼ਤੇਦਾਰ ਨੂੰ ਪੁੱਛਿਆ ਅਤੇ ਉਹਨਾਂ ਨੇ ਉਹਨੂੰ ਸਹੀ ਗਾਈਡ ਕਰਤਾ ਕਿ ਤੂੰ ਫਲਾਣੇ ਹੋਸਪਿਟਲ ਚਲੇ ਜਾ।
ਹੂੰ
then ਉੱਥੇ ਤੱਕ ਪਹੁੰਚਣ ਤੱਕ ਉਹ ਬੇਹੋਸ਼ ਹੋ ਚੁੱਕਿਆ ਸੀ। ਤਿੰਨ ਦਿਨ ਉਹ ਹੋਸਪਿਟਲ ਦੇ ਵਿੱਚ ਰਿਹਾ ਅਤੇ ਤਿੰਨ ਦਿਨ ਬਾਅਦ ਉਹ ਉਹਦੀ ਅੱਖਾਂ ਦੀ ਰੋਸ਼ਨੀ ਵਾਪਸ ਆਈ।
ਹੂੰ
ਸੋ ਮਤਲਬ ਇੱਦਾਂ ਦੀਆਂ ਬਹੁਤ ਸਟੋਰੀਜ਼ ਨੇ ਜਿਹਦੇ 'ਚ ਲੋਕ ਮਰ ਜਾਂਦੇ ਨੇ ਅਤੇ ਮਤਲਬ ਜਾਂ ਫਿਰ ਪਹਿਲਾਂ ਆਹ ਚੀਜ਼ਾਂ ਕਰਦੇ ਨੇ, ਫਿਰ ਬਾਅਦ ਦੇ ਵਿੱਚ ਉਹ ਹੋਸਪਿਟਲ ਵੱਲ ਨੂੰ ਭੱਜਦੇ ਨੇ।
ਹੋਸਪਿਟਲ ਵੱਲ ਨੂੰ।
ਮੈਨੂੰ ਮਤਲਬ ਮੇਰੀ ਡਾਕਟਰਸ ਦੇ ਨਾਲ ਗੱਲਬਾਤ ਹੁੰਦੀ ਹੈ, ਡਾਕਟਰ ਇਹੀ ਗੱਲ ਕਹਿੰਦੇ ਹੈ ਕਿ ਸਾਡੇ ਕੋਲ ਲੋਕ ਆਉਂਦੇ ਹੀ ਤਿੰਨ ਤਿੰਨ, ਚਾਰ ਚਾਰ, ਪੰਜ ਪੰਜ ਘੰਟੇ ਬਾਅਦ ਆ,
ਬਹੁਤ ਲੇਟ ਹੈ। ਹੂੰ
ਜਦੋਂ ਜਿਹੜਾ ਹੈ ਉਹ ਆਪਣੇ ਸਾਰੇ ਦੇਸੀ ਟੋਟਕੇ ਅਜਮਾ ਚੁੱਕੇ ਹੁੰਦੇ ਨੇ।
ਮਤਲਬ ਪਹਿਲਾਂ ਲੋਕੀ ਟੋਟਕਿਆਂ ਵੱਲ ਭੱਜਦੇ ਨੇ, ਜੇ ਸੱਪ ਨੇ ਡੰਗ ਮਾਰ ਲਿਆ ਤਾਂ ਪਹਿਲਾਂ ਟੋਟਕਿਆਂ ਵੱਲ ਭੱਜਦੇ ਆ, ਫਿਰ ਡਾਕਟਰਸ ਕੋਲ ਜਾਂਦੇ।
ਬਿਲਕੁਲ ਬਿਲਕੁਲ। ਜਦ ਕੋਈ ਹੋਰ ਆਪਸ਼ਨ ਨਹੀਂ ਬਚਦੀ।
ਹੂੰ ਮਤਲਬ ਇਹੀ ਜੇ ਬੰਦੇ ਟੋਟਕਿਆਂ ਨੂੰ ਛੱਡ ਕੇ ਡਾਕਟਰਸ ਕੋਲ ਜਾਣਾ ਸ਼ੁਰੂ ਕਰ ਦੇਣ ਤੇ ਆਪਾਂ ਕਈ ਜਾਨਾਂ ਬਚਾ ਸਕਦੇ ਹਾਂ।
ਹੂੰ ਹੂੰ ਬਿਲਕੁਲ। ਪਰ ਡਾਕਟਰ ਵੀ ਉਹੀ ਹੋਵੇ, ਆਪਾਂ ਬਾਰ-ਬਾਰ ਕਹਿੰਦੇ ਹਾਂ ਕਿ ਜਿਹੜਾ ਸਨੇਕ ਬਾਈਟ ਦੇ ਕੇਸਿਸ ਨੂੰ ਡੀਲ ਕਰਦਾ ਹੋਵੇ, ਕਿਉਂਕਿ ਹੁਣ ਇੱਥੇ ਇੱਕ ਇੱਕ ਪਿੰਡ ਦੇ ਵਿੱਚ ਪਿੱਛੇ ਕੁ ਹੀ ਕਰੇਟ ਦੀ ਹੀ ਬਾਈਟ ਹੋਈ, ਦੋ ਜਾਣਿਆਂ ਨੂੰ ਬਾਈਟ ਹੋਈ ਅਤੇ ਇੱਕ ਅਡਲਟ ਲੇਡੀ ਸੀਗੀ ਅਤੇ ਇੱਕ ਦਸ ਸਾਲ ਦਾ ਬੱਚਾ ਸੀ, ਅਤੇ ਉਹ ਜਿਹੜੀ ਅਡਲਟ ਲੇਡੀ ਹੈਗੀ ਆ ਉਹਦੀ ਡੈਥ ਹੋ ਗਈ ਕਿਉਂਕਿ ਉਹ ਉਹਨੂੰ ਕਿਸੇ ਹੋਰ ਹੋਸਪਿਟਲ 'ਚ ਲੈ ਕੇ ਗਏ ਸੀਗੇ, ਅਤੇ ਜਿਹੜਾ ਬੱਚਾ ਸੀ ਦਸ ਸਾਲ ਦਾ ਉਹ ਸਰਵਾਈਵ ਕਰ ਗਿਆ ਕਿਉਂਕਿ ਉਹਨੂੰ ਉਹ ਉਸ ਹੋਸਪਿਟਲ 'ਚ ਲੈ ਗਏ ਸੀ ਜੋ ਮੇਰੀ ਨੌਲੇਜ ਦੇ ਵਿੱਚ ਵੀ ਮੈਨੂੰ ਪਤਾ ਹੈ ਕਿ ਉੱਥੇ ਸਨੇਕ ਬਾਈਟ ਦੇ ਕੇਸਿਸ ਆਉਂਦੇ ਨੇ ਅਤੇ ਉਹਨਾਂ ਨੂੰ ਡੀਲ ਕਰਨਾ ਆਉਂਦਾ ਸਹੀ ਤਰੀਕੇ ਨਾਲ।
ਹੂੰ ਕੀ ਪੰਜਾਬ ਦੇ ਵਿੱਚ ਵੈਸੇ ਕਿੰਨੇ ਕੁ ਇਹੋ ਜਿਹੇ ਹੋਸਪਿਟਲ ਆ, ਜੇ ਮੈਂ ਲੁਧਿਆਣੇ ਤੋਂ ਆ ਜਾਂ ਅਸੀਂ ਖੰਨੇ ਬੈਠੇ ਹਾਂ, ਤਾਂ ਇਹੋ ਜਿਹੇ ਕਿੰਨੇ ਕੁ ਹੋਸਪਿਟਲਸ ਨੇ ਜਾਂ ਕਿਹੜੇ ਕਿਹੜੇ ਹੋਸਪਿਟਲਸ ਨੇ ਜਿਹੜੇ ਇਹਨਾਂ 'ਚ ਡੀਲ ਕਰਦੇ ਨੇ ਸਨੇਕ ਬਾਈਟਸ?
ਹੂੰ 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 ਬੇਸਿਕਲੀ ਦੇਖੋ, ਪਹਿਲੀ ਗੱਲ ਤਾਂ ਹੋਸਪਿਟਲ ਇੱਦਾਂ ਦਾ ਹੋਵੇ ਐਟਲੀਸਟ ਜਿਹਨਾਂ ਕੋਲ ਵੈਂਟੀਲੇਟਰ ਦੀ ਫੈਸਿਲਿਟੀ ਹੋਵੇ ਅਤੇ ਐਂਟੀ ਸਨੇਕ ਵੈਨਮ ਜਿਹੜੇ ਹੈਗੇ ਨੇ ਉਹ ਉਹ ਇੰਜੈਕਸ਼ਨਸ ਹੋਣ।
ਹੂੰ ਹੂੰ
ਇਹ ਦੋ ਚੀਜ਼ਾਂ ਤਾਂ ਬਹੁਤ ਜ਼ਿਆਦਾ ਵਾਈਟਲ ਨੇ, ਇਸ ਤੋਂ ਬਿਨਾਂ ਤਾਂ ਡਾਕਟਰ ਵੀ ਕੁਛ ਨਹੀਂ ਕਰ ਸਕਦਾ ਹੈਗਾ।
ਹੂੰ ਹੂੰ ਹੂੰ
ਅਤੇ ਫਿਰ ਤੀਸਰੀ ਚੀਜ਼ ਇਹ ਹੈ ਕਿ ਮਤਲਬ ਡਾਕਟਰ ਖੁਦ ਐਕਸਪੀਰੀਅੰਸਡ ਹੋਵੇ ਔਰ ਇੱਦਾਂ ਦੇ ਹੋਸਪਿਟਲਸ ਜਿਹੜੇ ਹੈ ਉਹ ਮਤਲਬ ਕੁਛ ਕੁਛ ਏਰੀਆਜ਼ ਦੇ ਵਿੱਚ ਪੋਪੂਲਰ ਹੈਗੇ ਨੇ, ਹੈ ਨਾ।
ਹੂੰ
ਅਤੇ ਮਤਲਬ ਜਿੱਦਾਂ ਹੁਣ ਜੇ ਕਿਸੇ ਨੇ ਜਾਣਾ ਵੀ ਹੋਵੇ ਤਾਂ ਮਤਲਬ ਜੇ ਉਹ ਕੋਈ ਜਿਹੜੇ ਵੱਡੇ ਹੋਸਪਿਟਲਸ ਹੈਗੇ ਨੇ ਜਿੱਥੇ ਆਹ ਫੈਸਿਲਿਟੀਜ਼ ਹੈਗੀਆਂ ਨੇ, ਉੱਥੇ ਚਲੇ ਜਾਵੇ, ਉੱਥੇ ਵੀ ਉਹਦਾ ਜਿਹੜਾ ਹੈਗਾ ਸਰਵਾਈਵਲ ਰੇਟ ਵੱਧ ਜਾਏਗਾ।
ਹੂੰ ਮਤਲਬ ਵਧੀਆ ਹਸਪਤਾਲਾਂ ਦੇ ਵਿੱਚ ਇਹਨਾਂ ਦਾ ਇਲਾਜ ਹੈਗਾ, ਤੁਸੀਂ ਇਹ ਗੱਲ ਕਹਿ ਰਹੇ ਹੋ।
ਹੂੰ
ਹੋਰ ਤੁਸੀਂ, ਮੈਂ ਅੰਤ 'ਚ ਇੰਨਾ ਹੀ ਪੁੱਛਣਾ ਚਾਹਾਂਗਾ ਵੀ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਵੀ ਇਸ ਦਾ ਬਚਾਅ ਕਿਸ ਤਰੀਕੇ ਨਾਲ ਹੋ ਸਕਦਾ? ਕਿਉਂਕਿ ਤੁਸੀਂ ਕਰੇਟ ਦਾ ਵੀ ਕਿਹਾ ਵੀ ਪਤਾ ਨਹੀਂ ਲੱਗਦਾ ਵੀ ਉਹਨੇ ਬਾਈਟ ਕੀਤੀ, ਕਿਸ ਤਰੀਕੇ ਨਾਲ ਕੀਤੀ ਹੈ, ਤਾਂ ਪਤਾ ਕਿੱਦਾਂ ਲੱਗੇ, ਕਿਸ ਹਿਸਾਬ ਨਾਲ ਇਹਦਾ ਇਲਾਜ ਕੀਤਾ ਜਾਵੇ।
ਹੂੰ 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 ਹੂੰ
ਤੁਸੀਂ ਅੱਜ ਅੰਤ ਦੇ ਵਿੱਚ ਲੋਕਾਂ ਨਾਲ ਜਾਣਕਾਰੀ ਸਾਂਝੀ ਕਰ ਸਕਦੇ ਹੋ।
ਦੇਖੋ, ਜੇ ਸਨੇਕ ਬਾਈਟ ਤੋਂ ਬਚਣਾ ਹੈ ਤਾਂ ਪਹਿਲਾਂ ਤਾਂ ਸਾਨੂੰ ਸੱਪਾਂ ਦੇ ਬਾਰੇ ਸਿੱਖਣਾ ਪਊਗਾ ਕਿ ਉਹਨਾਂ ਦੀ ਕੀ ਆਦਤਾਂ ਨੇ, ਕਿੱਥੇ ਉਹ ਰਹਿਣਾ ਪਸੰਦ ਕਰਦੇ ਨੇ, ਉਹਨਾਂ ਨੂੰ ਅਸੀਂ ਆਪਣੇ ਘਰਾਂ ਦੇ ਵਿੱਚ ਐਂਟਰ ਹੋਣ ਤੋਂ ਕਿਵੇਂ ਰੋਕ ਸਕਦੇ ਹਾਂ, ਅਤੇ ਜੇ ਮਤਲਬ ਸਾਨੂੰ ਸਨੇਕ ਬਾਈਟ ਹੋ ਜਾਂਦੀ ਹੈ ਉਹਦੇ ਕੀ ਸਿੰਪਟਮ ਰਹਿੰਦੇ ਨੇ, ਕੀ ਲੱਛਣ ਆਉਂਦੇ ਨੇ, ਇਹਦੇ ਬਾਰੇ ਨੌਲੇਜ ਹੋਣੀ ਬਹੁਤ ਜ਼ਰੂਰੀ ਹੈ।
ਹੂੰ ਹੂੰ ਹੂੰ
ਅਤੇ ਉਸ ਤੋਂ ਬਾਅਦ ਕੀ ਸਟੈਪਸ ਲੈਣੇ ਆ, ਜਿੱਦਾਂ ਅਸੀਂ ਆਪਾਂ ਫਸਟ ਏਡ ਬਾਰੇ ਆਪਾਂ ਕੁਛ ਗੱਲ ਕੀਤੀ ਸੀ, ਹੈ ਨਾ। ਅਤੇ ਉਹਦੇ ਵਿੱਚ ਆਪਾਂ ਮਤਲਬ ਇਹ ਜ਼ਰੂਰ ਦੱਸ ਸਕਦੇ ਹਾਂ ਕਿ ਕਈ ਲੋਕ ਇਹ ਵੀ ਕਰਨ ਲੱਗ ਜਾਂਦੇ ਆ, ਚੀਰਾ ਵਗੈਰਾ ਲਗਾਉਣ ਲੱਗ ਜਾਂਦੇ ਨੇ ਜਿੱਦਾਂ।
ਮੈਂ ਇਹਦੇ ਤੇ ਹੀ ਆ ਰਿਹਾ ਸੀ, ਲੋਕੀ ਲੋਕੀ ਚਾਕੂ ਨਾਲ ਕੱਟ ਦਿੰਦੇ ਆ।
ਅਤੇ ਹਾਂ, ਅਤੇ ਉਹਦੇ ਨਾਲ ਦੇਖੋ ਜ਼ਹਿਰ ਤਾਂ ਕੋਈ ਖਾਸ ਨਹੀਂ ਬਾਹਰ ਆਉਂਦਾ ਹੈਗਾ, ਉਹਦੇ ਨਾਲ ਇਹ ਹੁੰਦਾ ਕਿ ਉਹ ਸੈਪਟਿਕ ਹੋਣ ਦੇ ਚਾਂਸਿਸ ਹੁੰਦੇ ਨੇ, ਬਾਅਦ 'ਚੋਂ ਫਿਰ ਇਨਫੈਕਸ਼ਨ ਹੋ ਜਾਂਦੀ ਹੈ।
ਹੂੰ
ਅਤੇ ਇੱਦਾਂ ਦੇ ਕੇਸ ਹੈਗੇ ਆ ਜਿੱਦਾਂ ਉਹਨੂੰ ਰੱਸੀ ਬੰਨ੍ਹ ਲੈਂਦੇ ਆ, ਬਿਲਕੁਲ ਟਾਈਟ ਬੰਨ੍ਹ ਲੈਂਦੇ ਆ, ਹੈ ਨਾ। ਅਤੇ ਉਹਦੇ ਨਾਲ ਕੀ ਹੁੰਦਾ ਕਿ ਇੱਕ ਜਿਵੇਂ ਰਸਲ ਵਾਈਪਰ ਦੀ ਆਪਾਂ ਗੱਲ ਕਰ ਰਹੇ ਸੀ, ਉਹਦਾ ਜਿਹੜਾ ਜ਼ਹਿਰ ਹੈ ਰਸਲ ਵਾਈਪਰ ਵੀ ਅਤੇ ਜਿਹੜਾ ਦੂਸਰਾ ਸੌ ਸਕੇਲਡ ਵਾਈਪਰ, ਉਹ ਇੱਦਾਂ ਦਾ ਹੈ ਕਿ ਤੁਹਾਡੇ ਮਸਲਸ ਜਾਂ ਤੁਹਾਡੇ ਜਿਹੜੇ ਬਲੱਡ ਸੈਲਸ ਹੈਗੇ ਨੇ, ਠੀਕ ਹੈ, ਉਹਨੂੰ ਗਲਾਉਂਦਾ, ਉਹ ਟਿਸ਼ੂਜ਼ ਨੂੰ ਗਲਾਉਂਦਾ ਉਹ।
ਹੂੰ ਹੂੰ ਟੀਸ਼ੂ ਨੂੰ ਗਲਾਉਂਦਾ।
ਹਾਂ, ਉਹਦਾ ਜਿਹੜਾ ਜ਼ਹਿਰ ਇਸ ਤਰੀਕੇ ਦਾ। ਅਤੇ ਹੁਣ ਜੇ ਤੁਸੀਂ ਉਹਨੂੰ ਇੰਨੀ ਕੁ ਜਗ੍ਹਾ ਦੇ ਵਿੱਚ ਰੋਕ ਲਿਆ ਔਰ ਬਹੁਤ ਲੰਬੇ ਸਮੇਂ ਲਈ ਰੋਕ ਲਿਆ, ਕਿਉਂਕਿ ਲੋਕੀ ਤਾਂ ਬੰਨ੍ਹ ਕੇ ਫਿਰ ਉਹ ਆਪਣੇ ਟੋਟਕੇ ਕਰਵਾਉਂਦੇ ਆ ਨਾ, ਅਤੇ ਉਹ ਦੋ ਦੋ ਤਿੰਨ ਤਿੰਨ ਘੰਟੇ ਇੱਦਾਂ ਹੀ ਰੱਖਦੇ ਆ, ਇਹ 'ਚ ਆਕਸੀ ਆਕਸੀਜਨ ਦੀ ਡੈਫੀਸ਼ੀਐਂਸੀ ਵੀ ਹੋ ਗਈ, ਇਹਨੂੰ ਆਕਸੀਜਨ ਵੀ ਨਹੀਂ ਮਿਲ ਰਹੀ ਇਸ ਅੰਗ ਨੂੰ, ਪਲੱਸ ਇਹਦੇ ਵਿੱਚ ਤੁਸੀਂ ਉਹ ਇੱਦਾਂ ਦਾ ਰਸਾਇਣ ਰੋਕ ਲਿਆ, ਠੀਕ ਹੈ, ਇੱਦਾਂ ਦਾ ਜਿਹੜਾ ਵੈਨਮ ਰੋਕ ਲਿਆ ਜਿਹੜਾ ਇਹਨੂੰ ਗਲਾ ਰਿਹਾ, ਫਿਰ ਬਾਅਦ 'ਚੋਂ ਵੱਢਣਾ ਪੈਣਾ।
ਹੂੰ ਹੂੰ
ਜੇ ਵੱਢਣਾ ਨਹੀਂ ਪਿਆ ਤਾਂ ਇਹਨੇ ਜਿਹੜਾ ਉਹ ਜ਼ਖਮ ਹੁੰਦਾ ਉਹ ਬਹੁਤ ਦੇਰ ਤੱਕ ਰਾਜੀ ਹੁੰਦਾ। ਮਤਲਬ ਇੱਦਾਂ ਦੇ ਤੁਸੀਂ ਮਤਲਬ ਦੇਖੋਗੇ ਕਈਆਂ ਦੀ ਹੱਡੀ ਤੱਕ ਦਿਖਦੀ ਹੁੰਦੀ ਆ, ਹੱਡੀ ਬਾਹਰ ਦਿਖ ਰਹੀ ਹੁੰਦੀ ਆ, ਬਾਕੀ ਜਿਹੜਾ ਮਾਸ ਹੈਗਾ ਉਹ ਗਲ ਚੁੱਕਿਆ ਹੁੰਦਾ।
ਹੱਡੀ ਬਾਹਰ। ਹੂੰ
ਉਹ ਸਾਰੇ ਮਤਲਬ ਆਹੀ ਇਹਦੇ ਕਰਕੇ ਹੀ ਹੁੰਦੇ ਕਿ ਲੈਕ ਆਫ ਟਰੀਟਮੈਂਟ।
ਟ੍ਰੀਟਮੈਂਟ ਸਾਨੂੰ ਨਹੀਂ ਮਿਲ ਪਾਉਂਦਾ ਹੈਗਾ ਜਾਂ ਅਸੀਂ ਟ੍ਰੀਟਮੈਂਟ ਨਹੀਂ ਲੈ ਪਾਉਂਦੇ ਜਾਂ ਅਸੀਂ ਜਾਣਬੁੱਝ ਕੇ ਨਹੀਂ ਲੈਂਦੇ। ਹੁਣ ਇਹਦੇ ਵਿੱਚ ਆਪਾਂ ਗੱਲ ਕਰ ਰਹੇ ਹਾਂ ਕਿ ਟ੍ਰੀਟਮੈਂਟ ਨਹੀਂ ਮਿਲ ਪਾਉਂਦਾ, ਇਹ ਵੀ ਗੱਲ ਹੁੰਦੀ ਹੈ, ਕਿਉਂਕਿ ਦੇਖੋ, ਸਨੇਕ ਬਾਈਟ ਜ਼ਿਆਦਾਤਰ ਉਹ ਲੋਕਾਂ ਨੂੰ ਹੁੰਦੀ ਹੈ ਜਿਹੜੇ ਅ, ਗਰੀਬ ਨੇ।
ਹੂੰ
ਐ ਮਤਲਬ ਚਲੋ ਹੁੰਦੀ ਹੈ, ਜਿਹੜੇ ਰਿਚ ਲੋਕ ਆ ਉਹਨਾਂ ਨੂੰ ਵੀ ਹੁੰਦੀ ਹੈ, ਜਿਹੜੇ ਅਫੋਰਡ ਕਰ ਸਕਦੇ ਆ, ਪਰ ਗਰੀਬਾਂ ਨੂੰ ਜ਼ਿਆਦਾ ਹੋਣ ਦੇ ਚਾਂਸਿਸ ਹੈ, ਕਿਉਂਕਿ ਉਹਨਾਂ ਦੇ ਜਿਹੜੇ ਘਰ ਹੈਗੇ ਉਹ ਉੱਦਾਂ ਦੇ ਹੁੰਦੇ ਨੇ ਕਿ ਉਹ ਪ੍ਰੋਪਰ ਮੇਨਟੇਨਡ ਨਹੀਂ ਹੁੰਦੇ। ਇੱਕ ਉਹਨਾਂ ਨੇ ਕੰਮ ਕਰਨਾ ਹੈ, ਜਿਹੜੇ ਲੇਬਰਰਸ ਨੇ ਇੱਟਾਂ ਰੋੜਿਆਂ ਦੇ ਵਿੱਚ, ਫਾਰਮ ਲੈਂਡ ਦੇ ਵਿੱਚ ਕੰਮ ਕਰਨਾ ਉਹਨਾਂ ਨੇ, ਉਹ ਜ਼ਿਆਦਾ ਇਸ ਚੀਜ਼ ਦੇ ਖਤਰੇ ਦੇ ਵਿੱਚ ਹੁੰਦੇ ਨੇ। ਔਰ ਉਹ ਜਿਹੜੇ ਪ੍ਰਾਈਵੇਟ ਹੋਸਪਿਟਲਸ ਦੀ ਜਦ ਆਪਾਂ ਗੱਲ ਕਰਦੇ ਹਾਂ, ਉਹਨਾਂ ਦਾ ਮੋਟਾ ਬਿੱਲ ਜਿਹੜਾ ਹੈਗਾ ਉਹ ਅਫੋਰਡ ਨਹੀਂ ਕਰ ਪਾਉਂਦੇ।
ਨਹੀਂ ਕਰਦਾ।
ਔਰ ਹੁਣ ਚਲੋ ਇਹ ਹੈ ਕਿ ਸਿਵਲ ਹੋਸਪਿਟਲਸ ਦੇ ਵਿੱਚ ਅ, ਜਿਹੜਾ ਹੈ ਸਾਡੇ ਕੋਲ ਅ, ਇਹ ਫੈਸਿਲਿਟੀ ਹੈ, ਮਤਲਬ ਐਟਲੀਸਟ ਉਹਨਾਂ ਨੂੰ ਲੋਕਾਂ ਨੂੰ ਸਿਵਲ ਹੋਸਪਿਟਲ ਜਾਣਾ ਚਾਹੀਦਾ ਜੇ ਉਹਨਾਂ ਨੂੰ ਸਨੇਕ ਬਾਈਟ ਹੁੰਦੀ ਹੈ ਨਾ।
ਹੂੰ
ਤੇ ਪਰ ਹੁਣ ਸਿਵਲ ਹੋਸਪਿਟਲਸ ਜਿਹੜੇ ਹੈਗੇ ਨੇ, ਉਹ ਜਿਵੇਂ ਅ, ਮੰਨ ਕੇ ਚੱਲੋ ਕਿ ਬਹੁਤ ਸਾਰੇ ਸ਼ਹਿਰ ਇੱਦਾਂ ਦੇ ਹੋਣਗੇ ਜਿੱਥੇ ਉਹਨਾਂ ਦੇ ਕੋਲ ਵੈਂਟੀਲੇਟਰ ਫੰਕਸ਼ਨਿੰਗ ਨਹੀਂ ਹੋਣਗੇ, ਜੋ ਕਿ ਇੱਕ ਮੁੱਢਲੀ ਲੋੜ ਹੈ।
ਹੈ ਹੀ ਨਹੀਂ।
ਤੇ ਹੁਣ ਜੇ ਵੈਂਟੀਲੇਟਰ ਫੰਕਸ਼ਨਿੰਗ ਨਹੀਂ ਹੈਗਾ ਔਰ ਇਹ ਦੇਖਿਆ ਜਾਂਦਾ ਕਿ ਉਹਨਾਂ ਹੋਸਪਿਟਲਸ ਦੇ ਵਿੱਚ ਉਹ ਫਿਰ ਰੈਫਰ ਕਰ ਦਿੰਦੇ ਨੇ, ਉਹ ਜਿਹੜਾ ਰੈਫਰਲ ਦੇ ਵਿੱਚ ਟਾਈਮ ਲੱਗਦਾ ਹੈ, ਉਹਦੇ ਵਿੱਚ ਜਿਹੜੇ ਅ, ਲਾ- ਇੰਨਾ ਟਾਈਮ ਦਾ ਲੈਗ ਹੋ ਗਿਆ, ਕਿਉਂਕਿ ਇੱਕ ਘੰਟਾ ਜਿਹੜਾ ਪਹਿਲਾਂ ਹੁੰਦਾ ਸਨੇਕ ਬਾਈਟ ਦਾ, ਉਹਨੂੰ ਗੋਲਡਨ ਆਰ ਕਿਹਾ ਜਾਂਦਾ।
ਹੂੰ ਉਹ
ਉਸ ਦੌਰਾਨ ਤੁਹਾਡੇ ਬਚਣ ਦੇ ਚਾਂਸਸ ਜ਼ਿਆਦਾ ਹੁੰਦੇ ਟ੍ਰੀਟਮੈਂਟ ਜੇ ਸ਼ੁਰੂ ਹੋ ਜਾਵੇ।
ਹੂੰ
ਤੇ ਫਿਰ ਉਹ ਜਿਹੜਾ ਟਾਈਮ ਵਿੱਚ ਪੈ ਜਾਂਦਾ ਰੈਫਰਲ ਦਾ, ਤੇ ਉਹ ਖਰਾਬ ਕਰਦਾ।
ਹੂੰ ਇੱਕ ਲੋਕੀ ਭੁੰਜੇ ਵੀ ਸੁਣਦੇ ਨੇ।
ਹੂੰ
ਅਹ ਬਹੁਤ ਲੋਕੀ ਜਿਹੜੇ ਭੁੰਜੇ ਸੁਣਦੇ ਆ, ਉਹਨਾਂ ਨੂੰ ਖਤਰਾ ਵੱਧ ਹੁੰਦਾ?
ਜੀ। ਬਿਲਕੁਲ, ਮਤਲਬ ਕਿਉਂਕਿ ਹੁਣ ਜਿੱਦਾਂ ਜਿਹੜਾ ਇੱਥੇ ਖੰਨੇ ਕੇਸ ਹੋਇਆ ਸੀ ਕਰੇਟ ਦੀ।